ਲੌਕ ਟੇਲ ਇਹਨਾਂ ਨੇ ਸਟਾਤੀ ਸੀ ਪੰਚਾਇਤ ਨੇ, ਤੇ ਉਦੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਪੰਚਾਇਤਾਂ ਨੇ ਇਹ ਜਿਵੇਂ ਭਰਤ ਪਾਈ ਤੇ ਲੌਕ ਟੇਲ ਇਹਨਾਂ ਨੇ ਚੁਕਾ ਤੀ, ਪਿੱਛੋਂ ਹੋਰ ਗਲੀ ਮਨਜ਼ੂਰ ਕਰਾਤੀ ਤੇ ਉਧਰ ਲਵਾ।
ਤੇ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਿਹੜੀਆਂ ਇੱਟਾਂ ਸੀ ਉਹ ਵੀ ਚੱਕ ਗਏ। ਉਹ ਤੇ ਮੈਂ ਤਾਂ ਹੈ ਨਹੀਂ ਸਾਨੂੰ, ਮੈਂ ਚੱਕਣ ਵੀ ਨਹੀਂ ਦਿੰਦਾ।
ਸਾਡੀ ਗਲੀ ਅੱਜ ਬਣੀ ਨੂੰ 25 ਸਾਲ ਹੋ ਗਏ ਤੇ 25 ਸਾਲ ਹੀ ਹੋ ਗਏ ਸਾਡੀ ਗਲੀ ਨੂੰ ਡਿੰਪੀ ਦੇ ਨਾਲ ਖੜੇ ਨੂੰ। ਇੱਥੇ ਜਿੱਦੇ ਡਿੰਪੀ ਆਏ ਵੀ ਇਹ ਮੰਨ ਕੇ ਚਲੋ ਤੁਸੀਂ, ਉਹਨਾਂ ਨੇ ਇਹੀ ਗੱਲ ਸਾਨੂੰ ਕਹੀ ਸੀ ਵੋਟਾਂ ਵੇਲੇ ਵੀ ਕੱਲ ਨੂੰ ਜਾਂ ਪਰਸੋਂ ਜਿੱਦੇ ਜਿੱਤ ਗਏ ਤੁਹਾਡੀ ਨਾਲ ਦੀ ਨਾਲ ਗਲੀ ਅਸੀਂ ਬਣਾ ਕੇ ਦੇਵਾਂਗੇ। ਹਜੇ ਤੱਕ ਉਹ ਗੱਲ ਆ ਵੀ ਗਲੀਆਂ ਨਾਲੀਆਂ ਤੇ ਸਾਨੂੰ ਤਾਂ ਉਲਝਾਈ ਫਿਰਦੇ, ਨੌਕਰੀਆਂ ਤਾਂ ਬਾਹਲੀ ਦੂਰ ਦੀ ਗੱਲ ਹੈ ਨਾ।
ਹੋਰ ਵੀ ਗੱਲ ਹੈ, ਇਹਨਾਂ ਨੇ ਨਾਲੀਆਂ ਬਣਾਤੀਆਂ, ਜਿਹੜਾ ਅਗਲਾ ਆਊਗਾ ਉਹ ਗਲੀ ਬਣਾਊਗਾ, ਵੋਟਾਂ ਫੇਰ ਲੈ ਜਾਊਗਾ। ਆਹ ਕੁਛ ਹੈ। ਜਿਹੜਾ ਉਦੋਂ ਅਗਲਾ ਆਊਗਾ ਉਹ ਪੱਟ ਕੇ ਲੈ ਜਾਊਗਾ। ਆਹ ਕੁਛ ਹੈ ਉਹਨਾਂ ਕੋਲੇ ਜੀ। ਹੋਰ ਕੋਈ ਸਕੂਲ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਅਸੀਂ ਮੰਗ ਨਹੀਂ ਕੋਈ ਰੱਖਦੇ ਤੇ ਨਾ ਹੀ ਇਹ ਬਣਾਉਂਦੇ, ਸਾਨੂੰ ਗਲੀਆਂ ਨਾਲੀਆਂ 'ਚ ਉਲਝਾਈ ਫਿਰਦੇ।
ਤਸਵੀਰਾਂ ਗਿੱਦੜਬਾਹਾ ਦੇ ਪਿੰਡ ਗੁਰੂਸਰ ਦੀਆਂ ਨੇ, ਜਿੱਥੇ ਇੱਕ ਗਲੀ ਵਾਲਿਆਂ ਨੇ ਇਕੱਠ ਕੀਤਾ, ਜਿੱਥੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਗਲੀ ਮਨਜ਼ੂਰ ਹੋਈ ਸੀ, ਜਿਸ ਦੇ ਵਿੱਚ ਲੌਕ ਟਾਈਲਾਂ ਵੀ ਆ ਗਈਆਂ ਸਨ। ਤਾਂ ਪਤਾ ਨਹੀਂ ਕੀ ਹੋਇਆ ਕਿ ਹੁਣ ਇਹ ਲੌਕ ਟਾਈਲਾਂ ਇੱਥੋਂ ਚੁੱਕ ਕੇ ਕਿਸੇ ਹੋਰ ਗਲੀ ਦੇ ਵਿੱਚ ਲਗਾ ਦਿੱਤੀਆਂ। ਉਹਨਾਂ ਦੱਸਿਆ ਕਿ ਇਸ ਗਲੀ ਦੇ ਵਿੱਚ ਦੋਨੇ ਪਾਸੇ ਨਾਲੀਆਂ ਬਣ ਚੁੱਕੀਆਂ ਨੇ, ਸਾਰੇ ਘਰਾਂ ਨੇ ਰਲ ਮਿਲ ਕੇ ਇੱਥੇ ਭਰਤ ਵੀ ਪਾ ਦਿੱਤੀ ਸੀ, ਪਰ ਹੁਣ ਅਚਾਨਕ ਹੀ ਇੱਥੋਂ ਲੌਕ ਟਾਈਲਾਂ ਚੁੱਕ ਕੇ ਕਿਸੇ ਹੋਰ ਗਲੀ ਦੇ ਵਿੱਚ ਲਗਾ ਦਿੱਤੀਆਂ। ਉਹਨਾਂ ਕਿਹਾ ਕਿ ਅੱਜ ਤੋਂ 25 ਸਾਲ ਪਹਿਲਾਂ ਇਹ ਗਲੀ ਬਣੀ ਸੀ, ਜਿਸ ਦੀ ਕਿ ਹੁਣ ਹਾਲਤ ਖਸਤਾ ਬਣੀ ਹੋਈ ਸੀ, ਜਿਸ ਨੂੰ ਲੈ ਕੇ ਗਲੀ ਵਾਸੀਆਂ ਨੇ ਮੰਗ ਕੀਤੀ ਸੀ ਕਿ ਦੁਬਾਰਾ ਗਲੀ ਬਣਾਈ ਜਾਵੇ। ਲੌਕ ਟਾਈਲਾਂ ਵੀ ਆ ਗਈਆਂ, ਕਿਉਂ ਚੱਕੀਆਂ ਗਈਆਂ? ਦੂਜੇ ਪਾਸੇ ਪੰਚਾਇਤ ਦਾ ਇਹੀ ਕਹਿਣਾ ਹੈ ਕਿ ਇਸ ਗਲੀ ਦਾ 25% ਫੰਡ ਹੈ ਜਿਹੜਾ ਉਹ ਬਾਕੀ ਰਹਿੰਦਾ ਹੈ, ਜਦੋਂ ਉਹ ਆਵੇਗਾ ਉਦੋਂ ਇਸ ਗਲੀ ਦੇ ਵਿੱਚ ਕੰਮ ਸ਼ੁਰੂ ਹੋ ਜਾਵੇਗਾ। ਕੀ ਸੀ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਰਣਜੀਤ, ਅਸੀਂ ਘੱਟੋ ਘੱਟ 10-15 ਵਾਰੀ ਜਾਏ, ਪਿੰਡ ਦੀ ਪੰਚਾਇਤ ਕੋਲੇ ਜਾਏ, ਸਾਰੀ ਗਲੀ ਦੇ ਇਕੱਠੇ ਹੋ ਕੇ। ਤੇ ਸਾਨੂੰ ਬਸ ਇੱਕੋ ਹੀ ਗੱਲ, ਪਹਿਲਾਂ ਤਾਂ ਕਹਿੰਦੇ ਸੀ 10-15 ਦਿਨਾਂ ਦੇ, 10-15 ਦਿਨ ਦੇ ਬਾਅਦ ਚ ਕਹਿੰਦੇ ਜੀ ਹੁਣ ਪੰਚਾਇਤੀ ਫੰਡ ਹੈ ਜਿਹੜਾ ਕਿ 25% ਪਿੰਡ ਦਾ ਉਹ ਰੁਕ ਗਿਆ। ਤੇ ਕੱਲ ਇਹਨਾਂ ਨਾਲ ਗੱਲ ਹੋਈ ਜੀ ਪੰਚਾਇਤ ਨਾਲ ਵੀ, ਸਾਰੀ ਪੰਚਾਇਤ ਨਾਲ ਹੀ ਗੱਲ ਹੋਈ ਤਕਰੀਬਨ। ਤੇ ਇਹ ਕਹਿੰਦੇ ਵੀ ਜਿਹੜਾ 25% ਫੰਡ ਰੁਕਿਆ, ਤੁਸੀਂ ਸਾਡੇ ਨਾਲ ਜਾਓ ਤੇ ਡਿੰਪੀ ਨੂੰ ਕਹੋ ਜਾ ਕੇ ਤੇ ਉਹਦਾ 25% ਫੰਡ ਹੈ ਜਿਹੜਾ ਉਹ ਮਨਜ਼ੂਰ ਕਰਾਓ ਪਿੰਡ ਪ੍ਰਤੀ, ਤੇ ਫੇਰ ਅਗੇ ਤੁਹਾਡੀ ਗਲੀ ਬਣੂਗੀ। ਵੀ ਅਸੀਂ ਵੋਟਾਂ ਪਾ ਕੇ ਸਾਰੇ ਪਿੰਡ ਨੇ ਸਾਂਝੀ ਪੰਚਾਇਤ ਬਣਾਈ ਹੈ, ਵੀ ਜੇ ਅਸੀਂ ਡਿੰਪੀ ਕੋਲੇ ਜਾ ਕੇ ਮੰਨ ਕੇ ਚਲੋ 25% ਫੰਡ ਹੈ ਜਿਹੜਾ ਉਹ ਮਨਜ਼ੂਰ ਕਰਾਉਣਾ ਹੈ, ਤੇ ਫਿਰ ਸਾਨੂੰ ਇਹਨਾਂ ਨੂੰ ਵੋਟਾਂ ਮੈਂਬਰ ਸਰਪੰਚ ਬਣਾਏ ਦਾ ਕੀ ਫਾਇਦਾ ਜੀ? ਠੀਕ ਹੈ। ਤੇ ਬਾਕੀ ਜਿਹੜੀ ਗੱਲ ਹੈਗੀ ਹੈ ਸਿੰਗਲ ਗਲੀਆਂ ਦੀ, ਇੱਕ ਘਰ ਨੂੰ ਜਿਹੜੀ ਗਲੀ ਬਣ ਸਕਦੀ ਹੈ, ਕਹਿੰਦੇ ਵੀ ਪੰਚਾਇਤੀ ਫੰਡ ਦੇ ਵਿੱਚੋਂ ਅਸੀਂ ਗਲੀ ਬਣਾ ਰਹੇ ਹਾਂ। ਠੀਕ ਹੈ, ਜਿਹੜੀ ਸਿੰਗਲ ਗਲੀ ਬਣਦੀ ਹੈ ਇੱਕ ਘਰ ਨੂੰ ਪੰਚਾਇਤੀ ਫੰਡ ਦੇ ਵਿੱਚੋਂ ਉਹ ਗਲੀ ਬਣਦੀ ਹੈ, ਤੇ ਇਹਦੇ ਬਾਰੇ ਪੰਚਾਇਤੀ ਫੰਡ ਫਿਰ ਕਿੱਧਰ ਗਿਆ ਜੀ?
ਜੇ ਗਲੀ ਇੱਕ ਬਣ ਸਕਦੀ ਹੈ ਸਿੰਗਲ ਘਰ ਨੂੰ, ਇੱਥੇ ਤਾਂ 30 ਘਰ ਆਈ, 30 ਘਰਾਂ ਲਈ ਫਿਰ ਪੰਚਾਇਤੀ ਫੰਡ ਦੇ ਵਿੱਚੋਂ ਗਲੀ ਕਿਉਂ ਨਹੀਂ ਬਣ ਸਕਦੀ? ਬਾਕੀ ਆ ਉਦੋਂ ਦੀ ਮਿੱਟੀ ਪਾਈ, ਪਹਿਲਾਂ ਇੱਥੇ ਗੰਦ ਬਹੁਤ ਜ਼ਿਆਦਾ ਸੀ, ਗਾਰਾ ਬਹੁਤ ਜ਼ਿਆਦਾ, ਦੋਨੇ ਪਾਸੇ ਨਾਲੀਆਂ ਟੁੱਟੀਆਂ ਸੀ, ਠੀਕ ਹੈ। ਉਸ ਤੋਂ ਬਾਅਦ ਮੰਨ ਕੇ ਚੱਲੋ ਅਸੀਂ ਮਿੱਟੀ ਪਾ ਲਈ ਇੱਥੇ, ਮਿੱਟੀ ਪਾ ਕੇ ਸਾਨੂੰ ਕੋਈ ਐਂ ਲਾਲਚ ਵਾਲਾ ਕੰਮ ਹੀ, ਕੋਈ ਮਿੱਟੀ ਪਾ ਲਓ ਇੱਕ ਵਾਰੀ, ਕੋਈ ਗੱਲ ਨਹੀਂ, ਵੋਟਾਂ ਲੈਣ ਵੇਲੇ ਵੋਟਾਂ ਲੈ ਲਈਆਂ ਤੇ ਵੋਟਾਂ ਲੈ ਕੇ ਮੰਨ ਕੇ ਚਲੋ ਇਹਨਾਂ ਨੇ ਮਿੱਟੀ ਮੁੱਟੀ ਪਵਾ ਲਈ ਹੈ ਇੱਥੇ, ਮਿੱਟੀ ਪਵਾ ਕੇ ਤੇ ਲੌਕ ਟਾਇਲ ਵੀ ਚੱਕ ਕੇ ਲੈ ਗਏ, ਜਿਹੜੀਆਂ ਹੋਰ ਗਲੀਆਂ ਦੇ ਵਿੱਚ ਲਾਤੀ। ਜਿਹੜੀਆਂ ਗਲੀਆਂ ਪਿੰਡ ਦੀਆਂ ਨਹੀਂ ਮਨਜ਼ੂਰ ਉਹਨਾਂ ਦੇ ਵਿੱਚ ਵੀ ਲੌਕ ਟਾਇਲ ਲੱਗੀ ਹੈ, ਕਿਉਂਕਿ ਉਹ ਇਹਨਾਂ ਦੇ ਮੈਂਬਰਾਂ ਦੇ ਸਰਪੰਚਾਂ ਦੇ ਘਰ ਨੂੰ ਜਾਂਦੀਆਂ, ਤਾਂ ਕਰਕੇ ਉਹ ਉਹਨਾਂ ਦੇ ਵਿੱਚ ਲੱਗ ਗਈ ਹੈ। ਤੇ ਪਰ ਜਿਹੜੀਆਂ ਦੂਜੀਆਂ ਗਲੀਆਂ ਹੈਗੀਆਂ, ਸਾਡੀ ਗਲੀ ਅੱਜ ਬਣੀ ਨੂੰ 25 ਸਾਲ ਹੋ ਗਏ ਤੇ 25 ਸਾਲ ਹੀ ਹੋ ਗਏ ਸਾਡੀ ਗਲੀ ਨੂੰ ਡੈਂਪੀ ਦੇ ਨਾਲ ਖੜੇ ਨੂੰ। ਇੱਥੇ ਜਿੱਦੇ ਡੈਂਪੀ ਆਏ ਵੀ ਹੈ, ਮੰਨ ਕੇ ਚਲੋ ਤੁਸੀਂ, ਉਹਨਾਂ ਨੇ ਇਹੀ ਗੱਲ ਸਾਨੂੰ ਕਹੀ ਸੀ ਵੋਟਾਂ ਵੇਲੇ ਵੀ ਕੱਲ ਨੂੰ ਜਾਂ ਪਰਸੋਂ ਜਿੱਦੇ ਜਿੱਤ ਗਏ ਵੀ ਤੁਹਾਡੀ ਨਾਲ ਦੀ ਨਾਲ ਗਲੀ ਅਸੀਂ ਬਣਾ ਕੇ ਦੇਵਾਂਗੇ। ਹਜੇ ਤੱਕ ਉਹ ਗੱਲ ਆ ਵੀ ਗਲੀਆਂ ਨਾਲੀਆਂ ਤੇ ਸਾਨੂੰ ਤਾਂ ਉਲਝਾਈ ਫਿਰਦੇ, ਨੌਕਰੀਆਂ ਤਾਂ ਬਾਹਲੀ ਦੂਰ ਦੀ ਗੱਲ ਹੈ ਨਾ। ਵੀ ਇਹ ਤਾਂ ਸਾਰੀ ਗਲੀ ਮੈਨੂੰ ਲੱਗਦਾ ਗਲੀਆਂ ਨਾਲੀਆਂ ਤੇ ਉਲਝੀ ਪਈ ਅੱਜ 25 ਸਾਲ।
ਡਿੰਪੀ ਦਾ ਫਿਰ ਵਾਅਦਾ ਪੂਰਾ ਕਰਕੇ ਇੱਟਾਂ ਦਾ ਸਟਾਤੀਆਂ ਖਾਲੀਆਂ ਬਣ ਗਈਆਂ ਫਿਰ।
ਹਾਂ, ਇਹ ਗੱਲੋਂ ਵਾਅਦਾ ਪੂਰਾ ਕੀਤਾ ਉਹਨਾਂ ਨੇ, ਫਾਰਮੈਲਟੀਆਂ ਪੂਰੀਆਂ ਕਰਦੇ ਆ, ਫਾਰਮੈਲਟੀਆਂ ਦੇ ਵਿੱਚ ਨਹੀਂ ਕਸਰ ਛੱਡਦੇ।
ਮਗਰ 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 ਚੱਕ ਕੇ ਵੀ ਲੈ ਗਏ
ਇਹਨਾਂ ਦਾ ਇੱਕ ਬੰਦਾ ਮਗਰ ਮੰਨ ਕੇ ਮੂਹਰੇ ਲੋਕ ਟੈਲਾਂ ਰੱਖਣ ਵਾਲਾ ਹੁੰਦਾ ਤੇ ਮਗਰ ਇੱਕ ਚੱਕਣ ਵਾਲਾ ਵੀ ਹੁੰਦਾ ਵੀ ਨਾਲ ਦੀ ਨਾਲ ਚੱਕ ਕੇ ਆਪਾਂ ਰੱਖ ਲਓ, ਕਿਉਂਕਿ ਹੋਰ ਦੇ ਵੀ ਜਾ ਕੇ ਫਿਰ ਵਿਖਾ ਕੇ ਵੋਟਾਂ ਲੈਣੀਆਂ ਸੀਗੀਆਂ ਦੂਜੀ ਥਾਂ ਤੇ, ਤੀਜੀ ਥਾਂ ਤੇ।
ਤੇ ਇੱਕ ਇਹਨਾਂ ਚੱਕਣ ਵਾਲਾ।
ਤੇ ਹੁਣ ਮੰਨ ਕੇ ਚਲੋ 25% ਫੰਡ ਦਾ ਰੌਲਾ ਪਿੰਡ ਦਾ, ਤੇ ਫੰਡ ਹੁਣ ਅਸੀਂ ਤਾਂ ਹੈ ਨਹੀਂ ਵੀ ਸਾਰਾ ਪਿੰਡ ਇਕੱਠਾ ਹੋ ਕੇ ਵੀ ਉਹ ਫੰਡ ਮਨਜ਼ੂਰ ਕਰਾਵਾਂਗੇ ਜਾ ਕੇ, ਤਾਂ ਪੰਚਾਇਤ ਦਾ ਕੰਮ ਹੈ, ਪੰਚਾਇਤ ਨੇ ਹੀ ਕਰਨਾ। ਤੇ ਬਾਕੀ ਜਿਹੜੇ ਸਿੰਗਲ ਮੰਨ ਕੇ ਚਲੋ ਜਿਹੜੇ ਉਹ ਵੀ ਰੁਕਣ ਤੇ ਜਾਂ ਫਿਰ ਸਾਡੀ ਵੀ ਬਣੇ। ਜਿਹੜੀ ਇੱਕ ਗਲੀ 3 ਸਾਲ ਪਹਿਲਾਂ ਦੀ ਮਨਜ਼ੂਰ ਹੋਈ ਹੈ, ਇੱਕ ਗਲੀ 20 ਦਿਨ ਪਹਿਲਾਂ ਮਨਜ਼ੂਰ ਹੋ ਕੇ ਤੇ ਉਹ ਬਣ ਵੀ ਜਾਂਦੀ ਹੈ ਇੱਕ ਘਰ ਨੂੰ, ਤੇ ਇੱਕ ਗਲੀ ਮੰਨ ਕੇ ਚਲੋ ਤੁਸੀਂ 3 ਸਾਲ ਪਹਿਲਾਂ ਦੀ ਮਨਜ਼ੂਰ ਹੋਈ ਵੀ। ਤੇ ਬਾਕੀ ਆ ਤੁਸੀਂ ਹਾਲ ਦੇਖ ਹੀ ਲਓ ਜੀ ਇੱਟਾਂ ਦਾ, ਇੱਥੇ ਚੰਗਾ ਸੀਮੈਂਟ ਲੱਗਿਆ ਹੋਇਆ, ਮਾੜੀ ਜਿਹੀ ਪੱਟ ਲਓ ਇੱਟ ਤਾਂ ਨਾਲ ਹੀ ਆ ਜਾਂਦਾ ਸਾਰਾ ਕੁਝ। ਨਾਲੀਆਂ ਦਾ ਵੀ ਕੋਈ ਬੁਰਾ ਹਾਲ ਹੀ ਹੈ, ਐਡੀ ਕੋਈ ਉਹ ਵੀ ਨਹੀਂ ਚੰਗਾ ਕਰਕੇ ਗਏ,
ਨਾਲੀਆਂ ਸਾਰੀਆਂ ਕੰਪਲੀਟ ਕਰ ਗਏ ਸੀਗੇ?
ਨਹੀਂ ਜੀ,
ਕੋਈ ਕੰਪਲੀਟ ਨਹੀਂ ਕਰਕੇ ਗਏ ਜੀ। ਇਹਨਾਂ ਨੇ ਸਿਰਫ ਨਾਲ ਨਾਲ ਇੱਟਾਂ ਚਿੰਤੀਆਂ ਸੀਗੀਆਂ, ਕੱਲੀਆਂ ਕੱਲੀਆਂ ਇੱਟਾਂ ਚਿਣੀਆਂ ਹੋਈਆਂ ਨਾਲ ਨਾਲ, ਹੋਰ ਇਹਨਾਂ ਨੇ ਕੁਛ ਨਹੀਂ ਕੀਤਾ, ਕੋਈ ਉਹਦੇ ਤੇ ਸੀਮੈਂਟ ਨਹੀਂ ਲੱਗਿਆ, ਕੁਛ ਨਹੀਂ ਲੱਗਿਆ।
ਉਹ ਇੱਟਾਂ ਸਾਰੀਆਂ ਪੱਟੀਆਂ ਪਈਆਂ ਉੱਥੇ, ਤੁਸੀਂ ਦੇਖ ਸਕਦੇ।
ਸਾਰੀ ਗਲੀ ਦੀਆਂ ਨਾਲੀਆਂ ਦੀਆਂ ਇੱਟਾਂ ਪੱਟੀਆਂ ਪਈਆਂ, ਮੰਨ ਕੇ ਚਲੋ ਇਧਰੋਂ ਇਧਰੋਂ ਤੁਰੋ ਤੁਰ ਇੱਟਾਂ ਇਧਰੋਂ ਵੀ ਪੱਟੀਆਂ ਪਈਆਂ ਸਾਰੀਆਂ।
ਇਹ ਸਿੱਧੂਆਂ ਦੀ ਧਰਮਸ਼ਾਲਾ 'ਚ ਤਾਂ ਮੰਤਰੀ ਮੰਤਰੀ ਬੜੇ ਆਏ ਇੱਧਰ ਤਾਂ ਆਉਂਦੇ ਬਹਿੰਦੇ, ਉਦੋਂ ਨਹੀਂ ਮਿਲੇ ਤੁਸੀਂ?
ਆਉਂਦੇ ਹੀ ਸਾਡੇ ਸਿੱਧੂਆਂ ਦੀ ਧਰਮਸ਼ਾਲਾ ਤੇ ਖਰਨਾ ਸਿੱਧੂਆਂ ਦੀ ਵੋਟ ਸਾਡੀ ਜ਼ਿਆਦੇ ਹੈ, ਤੇ ਉਦੋਂ ਫਿਰ ਮਿੰਨਤਾਂ ਮੁੰਨਤਾਂ ਦਾ ਕਾਰਨ ਆਉਂਦੇ ਆ ਖਰ, ਤੇ ਸਾਡੇ ਉਦੋਂ ਹੈਗੇ ਲੀਡਰ ਦੋ ਚਾਰ, ਉਹ ਲੈ ਵੀ ਜਾਂਦੇ ਆ ਵੀ ਆਜੋ ਜੀ ਉੱਥੇ ਇਕੱਠੇ ਹੋਣਾ ਤੇ ਕਰਨਾ ਸਾਰਾ ਕੁਝ। ਤੇ ਪਰ ਉਹ ਬਾਅਦ ਚ ਉਹੀ ਲੀਡਰ ਤੁਹਾਨੂੰ ਪਤਾ ਕਹਿੰਦੇ ਜੀ ਇਹਦਾ ਕੋਈ ਨਹੀਂ ਪੁੱਛਦਾ ਜੀ ਬਾਅਦ ਚ।
ਕੋਈ ਨਹੀਂ ਪੁੱਛਦਾ ਜੀ।
ਤੇ ਹੁਣ ਫਿਰ ਅੱਗੇ ਕੀ ਫੈਸਲਾ ਕਰਿਆ ਸਾਰੀ ਗਲੀ ਵਾਲਿਆਂ ਨੇ ਫਿਰ?
ਅੱਗੇ ਫੈਸਲਾ ਇਹੀ ਹੈ ਜੀ, ਮੰਨ ਕੇ ਚਲੋ ਬਣਦੀ ਹੈ ਤਾਂ ਗੱਲ ਹੈਗੀ ਹੈ ਵਧੀਆ, ਤੇ ਨਹੀਂ ਬਣਦੀ ਤਾਂ ਸਾਰੀ ਗਲੀ ਫਿਰ ਉਹ ਜਿਸ ਹਿਸਾਬ ਨਾਲ ਅੱਗੇ ਸੋਚਾਂਗੇ। ਗਾਂਹ ਦਾ ਸਵੇਰ ਨੂੰ ਕੋਈ ਨਵਾਂ
ਗਾਂਹ ਜਦੋਂ ਕੋਈ ਆਊਗਾ ਉਦੋਂ ਸੋਚਾਂਗੇ ਗਾਂਹ ਦਾ
ਗਾਂਹ ਜਦੋਂ ਕੋਈ ਆਊਗਾ ਜੀ ਉਦੋਂ ਸੋਚਾਂਗੇ ਕੀ ਹੈ ਕੀ ਨਹੀਂ।
ਹਾਂ, ਉਹ ਵੀ ਚੱਲਦਾ।
ਬਾਕੀ 20-25 ਸਾਲਾਂ ਤੋਂ ਮੈਨੂੰ ਲੱਗਦਾ ਸ਼ਾਇਦ ਡੈਂਪੀ ਨਾਲ ਹੀ ਤੁਰੀ ਆਉਂਦੀ ਸੀ ਗਲੀ, ਤੇ ਜੇ ਨਹੀਂ ਬਣਦੀ ਤਾਂ ਐਤਕੀ ਮੰਨ ਕੇ ਚਲੋ ਕੋਈ ਅੱਕਿਆ ਬੰਦਾ ਕੁਛ ਤਾਂ ਕਰੂਗਾ ਜੀ।
ਕੀ ਮਾਹੌਲ ਹੈ।
ਦੇ ਵਿੱਚ ਦੂਜੇ ਥਾਈਂ ਮਤਲਬ ਕੰਮ ਚੱਲੀ ਜਾਂਦਾ ਹੈ, ਤਕਰੀਬਨ ਭਰਤਾਂ ਪਵਾ ਕੇ, ਕੰਧਾਂ ਕਢਾ ਕੇ, ਲੌਕ ਟੇਲ ਦੀ ਤਿਆਰੀ ਹੈ। ਹਜੇ ਜਾ ਕੇ ਦੇਖ ਸਕਦੇ ਹੋ, ਉੱਥੇ ਇੱਕ ਇੱਕ ਦੋ ਦੋ ਘਰ ਦੀ ਤਿਆਰੀ ਕਰੀ ਜਾਂਦੇ ਆ, ਬਣਾਈ ਜਾਂਦੇ ਆ। ਸਾਡੇ ਆ ਗਲੀ ਦਾ 100 ਘਰ ਹੈ ਜੀ, ਸਾਡੇ ਬਾਰੇ ਕੋਈ ਪਤਾ ਹੀ ਨਹੀਂ, ਪੁੱਛ ਗਿੱਛ ਹੀ ਨਹੀਂ। ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਆਪ ਬਾਹਰ ਖੜਕਾਉਂਦੇ ਆ, ਸੌਣ ਨਹੀਂ ਦਿੰਦੇ। ਤੇ ਅੱਜ ਕੱਲ੍ਹ ਜੋ ਹੁਣ ਗਲੀ ਬਾਰੇ ਆਦੇ ਆ, ਹੁਣ ਕੋਈ ਸਾਡੀ ਬਾਤ ਨਹੀਂ ਪੁੱਛਦਾ। ਪਰ ਇੱਕੋ ਗੱਲ ਆਦੇ ਆ, ਹਾਂ ਜੀ, ਸਾਨੂੰ ਜਿਵੇਂ ਲੱਸੀ ਦੇ ਨਾਲ ਕੁੱਜਾ ਰਖਾ ਲੈਂਦਾ, ਮੁੜ ਕੇ ਭੰਨ ਦਿੰਦਾ। ਉਹ ਗੱਲ ਸਾਡੀ ਇੱਟਾਂ ਰੱਖ ਕੇ ਜੀ ਮੁੜ ਕੇ ਚੱਕ ਕੇ ਲੈ ਗਏ।
ਜਿਨ੍ਹਾਂ ਦੇ ਘਰਾਂ ਨੂੰ ਬੰਦ
ਲਾਲਚ ਜਿਹਾ ਲਾ ਗਏ ਹੈ।
ਹਾਂਜੀ।
ਜਿਨ੍ਹਾਂ ਦੇ ਘਰਾਂ ਨੂੰ ਬੰਦ ਗਲੀ ਹੈ ਜੀ, ਕੋਈ ਗਾਂਹ ਘਰ ਨਹੀਂ ਲੱਗਦੇ, ਉਹ ਵੀ ਗਲੀਆਂ ਬਣੀ ਜਾਂਦੀਆਂ ਤੇ ਸਾਨੂੰ ਕਹਿੰਦੇ ਆ ਗ੍ਰਾਂਟ ਨਹੀਂ ਆਈ, ਇਹ ਨਹੀਂ ਹੋਇਆ। ਤੇ ਹੁਣ ਤੁਸੀਂ ਜਾ ਕੇ ਵੀ ਵੇਖ ਸਕਦੇ ਹੋ ਮੌਕਾ, ਉੱਥੇ ਗਲੀ ਦਾ ਕੰਮ ਚੱਲੀ ਜਾਂਦਾ ਬੰਦ ਘਰਾਂ ਨੂੰ।
ਤਲਾਅ ਤਾਂ ਆਪਾਂ ਲਿਆਂਦਾ ਸੀ, ਦੋਨਾਂ ਧਿਰਾਂ ਤੋਂ ਅੱਕ ਕੇ ਵੋਟਾਂ ਪਾਈਆਂ ਸੀ ਜੀ। ਵੀ ਸਾਨੂੰ ਐਸ ਵੀ ਚੰਗਾ ਹੋਊਗਾ, ਇਹ ਉਦੋਂ ਵੀ ਮਾੜੇ ਨਿਬੜੇ ਜੀ।
ਤੇ ਹੁਣ ਨਹੀਂ ਪੁੱਛਿਆ ਤੂੰ ਇਹਨਾਂ ਨੂੰ ਕੀ ਕਹਿੰਦੇ ਆ?
ਹੁਣ ਜਦੋਂ ਪੁੱਛਦੇ ਆ ਜੀ, ਪਾਸੇ ਗਲੀ ਚੱਲੀ ਜਾਂਦੀ ਹੈ ਜੀ, ਉਹ ਬਣ ਕੇ ਤੁਹਾਡੀ ਬਣਾਵਾਂਗੇ, ਜਦੋਂ ਉਹ ਗਲੀ ਬਣ ਗਈ ਫਿਰ ਤੁਹਾਡੀ ਫੇਰ ਬਣਾਵਾਂਗੇ। ਆਹ ਲਾਰਾ ਜੀ ਸਾਡੇ ਕੋਲ।
ਇਹਦਾ ਮਸਲਾ ਚੱਲਦੀ ਚੱਲਦੀ ਨਾ ਇਹਨਾਂ ਨੇ ਉੱਥੇ ਜਦੋਂ ਚੋਣ ਜਾਬਤਾ ਲਾ ਕੇ ਰੋਕਤੀ ਵੀ ਉਹ ਤੋਂ ਬਾਅਦ ਚ ਬਣਾਵਾਂਗੇ। ਤੇ ਫਿਰ ਪੰਚਾਇਤ ਬਣ ਗਈ ਨਵੀਂ, ਸਾਰਾ ਕੁਝ ਜਾਂਦੇ ਰਹੇ ਸਾਰਿਆਂ ਕੋਲੇ ਤੇ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਿਹੜੀਆਂ ਇੱਟਾਂ ਸੀ ਉਹ ਵੀ ਚੱਕ ਲਏ ਇੱਥੋਂ। ਉੱਥੇ ਮੈਂ ਤਾਂ ਹੈ ਨਹੀਂ ਸੀ, ਮੈਂ ਚੱਕਣ ਵੀ ਨਹੀਂ ਦਿੰਦਾ ਸੀ। ਤੇ ਉਹ ਦੂਜੀਆਂ ਇੱਟਾਂ ਵੀ ਚੱਕ ਲਏ ਤੇ ਜਿਹੜੀ ਟੇਲ ਟੂਲ ਸੀ ਉਹ ਵੀ ਲੈ ਗਏ ਸਭ ਚੱਕ ਕੇ। ਉਦੋਂ ਮੁੜ ਕੇ ਬਾਅਦ ਚ ਸਾਰਿਆਂ ਕੋਲੇ ਅਸੀਂ ਜਾਂਦੇ ਰਹੇ, ਆਉਂਦੇ ਰਹੇ ਤੇ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਤੇ ਹੁਣ ਗਾਂਹ ਸੋਚਾਂਗੇ ਜੀ, ਜਿਹੜਾ ਕੋਈ ਅੱਗੇ ਲੱਗ ਕੇ ਆਊਗਾ ਇੱਥੇ। ਬਸ ਠੀਕ ਹੈ।
ਕਿੰਨੇ ਕੁ ਘਰ ਸੀ ਬਾਈ ਇਹ ਗਲੀ ਦੇ ਜਿਹੜੇ ਤੁਸੀਂ ਇੱਥੇ ਗਲੀ 'ਚ ਹੈਗੇ ਹੋ ਸਾਰੇ?
ਗਲੀ ਦੇ ਤਾਂ ਉਹ ਦਰਸ਼ਨ ਦੇ ਘਰ ਤੱਕ ਅਸੀਂ ਆਹ
ਸਾਰੇ ਹੀ ਘਰ ਹੈ ਜੀ, ਸਾਰੇ ਗਲੀ ਵਾਲੇ ਹੀ ਹੈ।
35-40 ਘਰ ਹੈਗੇ ਜੀ।
35-40 ਘਰ ਹੈ।
ਤੇ ਫਿਰ ਡਿੰਪੀ ਨੂੰ ਵੋਟਾਂ ਨਹੀਂ ਪਾਈਆਂ ਤਾਂ ਨਹੀਂ ਬਣਾਉਂਦੇ?
ਪਾਈਆਂ ਵੋਟਾਂ ਤਾਂ ਪਾਈਆਂ ਸੀ, ਕੁੱਟ ਕੇ ਪਾਈਆਂ ਪੂਰੀਆਂ, ਹੋਰ ਵੀ ਲਿਹਾਜ਼ ਕੇ ਜਾਂਦੀਆਂ ਪਾਈਆਂ।
ਨਹੀਂ ਜੀ, ਇੱਕ ਹੋਰ ਵੀ ਗੱਲ ਹੈ, ਇਹਨਾਂ ਨੇ ਨਾਲੀਆਂ ਬਣਾਤੀਆਂ, ਜਿਹੜਾ ਅਗਲਾ ਆਊਗਾ ਉਹ ਗਲੀ ਬਣਾਊਗਾ, ਵੋਟਾਂ ਫੇਰ ਲੈ ਜਾਊਗਾ। ਆਹ ਕੁਛ ਹੈ। ਜਿਹੜਾ ਉਦੋਂ ਅਗਲਾ ਆਊਗਾ ਉਹ ਪੱਟ ਕੇ ਲੈ ਜਾਊਗਾ। ਇੱਕ ਆਹ ਕੁਛ ਹੈ ਇਹਨਾਂ ਕੋਲੇ ਜੀ। ਹੋਰ ਕੋਈ ਸਕੂਲ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਅਸੀਂ ਮੰਗ ਨਹੀਂ ਕੋਈ ਰੱਖਦੇ ਤੇ ਨਾ ਹੀ ਇਹ ਬਣਾਉਂਦੇ।
ਇਹਨਾਂ ਕੋਲ ਤਾਂ ਆਹ ਕੁਛ ਹੈ।
ਸਾਨੂੰ ਗਲੀਆਂ ਨਾਲੀਆਂ 'ਚ ਉਲਝਾਈ ਫਿਰਦੇ ਆ। ਉਹ ਇੱਕ ਬਣਾ ਦਿੰਦਾ, ਦੂਜਾ ਪੱਟ ਜਾਂਦਾ।
ਬਾਕੀ ਵੋਟਾਂ ਲੈ ਜਾਂਦੇ ਆ ਤੇ ਮੁੜ ਕੇ
ਤੇ ਟਰਾਲੀ ਉਹੀ ਹੈ ਜੀ, ਟਰਾਲੀ ਤੇਰੇ ਬਾਰ ਚ ਠੱਲ ਲਈ, ਤੈਨੂੰ ਖੁਸ਼ ਕਰਤਾ, ਉਹ ਗਾਂਹ ਤੋਰ ਲਗੇ, ਉੱਥੇ ਲਾ ਦੀਆਂ, ਉਥੋਂ ਦੂਜੇ ਦਿਨ ਚੱਕ ਲਗੇ, ਐ ਖੁਸ਼ ਕਰੀ ਜਾਂਦੇ ਸਾਰੇ ਪਿੰਡ ਨੂੰ।
ਹੁਣ ਜਿਹੜਾ ਕੋਈ ਆਊਗਾ ਅੱਗੇ ਲੱਗ ਕੇ ਉਹ ਸੋਚਾਂਗੇ ਗਾਂਹ।
ਤੇ ਨਹੀਂ ਬਾਈ, ਨਾਲੇ ਤਾਂ ਕਹਿੰਦੇ ਉਹ ਤੁਹਾਡੇ ਕੰਮ ਵੀ ਬੜੇ ਵਧੀਆ ਕਰਦੇ ਆ ਅਸੀਂ। ਮਾਨ ਸਾਹਿਬ ਵੀ ਸੁਣਿਆ ਹੋਣਾ।
ਕੰਮ ਤਾਂ ਜੀ ਬਹੁਤ ਵਧੀਆ ਕਰਿਆ, ਇੱਟਾਂ ਲਾਹ ਕੇ ਫਿਰ ਚੱਕ ਲਈਏ, ਇਦੋਂ ਵਧੀਆ ਕੀ ਹੋਊਗਾ? ਗਲੀਆਂ ਨਾਲੀਆਂ ਬਣਾ ਦੀਆਂ, ਹੁਣ ਜਿਹੜੀ ਦੂਜੀ ਪੰਚਾਇਤ ਆਊਗੀ ਉਹ ਗਲੀ ਬਣਾ ਦੂਗੀ ਜੀ। 5-7 ਸਾਲ।
ਨਾਲੇ ਗਲੀਆਂ ਦਾ ਏਕਾ ਹੋ ਗਿਆ ਹਨਾ?
ਹੈ ਜੀ।
ਗਲੀਆਂ ਦਾ ਏਕਾ ਹੋ ਗਿਆ ਨਾਲੇ।
ਗਲੀਆਂ ਦਾ ਏਕਾ ਹੋ ਗਿਆ ਜੀ, ਤੇ ਬਾਕੀ ਆ ਜਿਹੜੀਆਂ ਇੱਟਾਂ ਉੱਟਾਂ ਅਸੀਂ ਵੋਟਾਂ ਵਾਲਿਆਂ ਨੂੰ ਲਾ ਲੈਂਦੇ ਹਾਂ, ਚੱਕ ਲੈਂਦੇ ਹਾਂ ਗੱਡੀ ਟਰਾਲੀ ਨੂੰ, ਹੋਰ ਤਾਂ ਕੋਈ ਹੱਲ ਨਹੀਂ ਕੋਈ।
ਪੰਚਾਇਤ ਨੇ ਪਹਿਲਾਂ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਭਰਤ ਪਵਾ ਲਓ। ਸਾਰੇ ਘਰਾਂ ਨੇ ਰਲ ਕੇ ਅਸੀਂ ਆਪਦੇ ਟਰੈਕਟਰ ਟਰਾਲੀਆਂ ਨਾਲ ਭਰਤ ਪਾ ਲਈ।
ਉਸ ਤੋਂ ਬਾਅਦ ਕੀ ਕੀਤਾ, ਸੜਕ ਦਾ ਨਾਲੀਆਂ ਦਾ ਕੰਮ ਤਾਂ ਸ਼ੁਰੂ ਕਰਾਤਾ, ਨਾਲੀਆਂ ਬਣ ਵੀ ਗਈਆਂ ਤੇ ਉਹ ਨਾਲੀਆਂ ਉੱਥੋਂ ਟੁੱਟਣੀਆਂ ਵੀ ਸ਼ੁਰੂ ਹੋ ਗਈਆਂ। ਲੌਕ ਟੇਲ ਇਹਨਾਂ ਨੇ ਸਟਾਤੀ ਸੀ ਪੰਚਾਇਤ ਨੇ ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਪੰਚਾਇਤਾਂ ਨੇ ਇਹ ਜਿਵੇਂ ਭਰਤ ਪਾਈ ਤੇ ਲੌਕ ਟੇਲ ਇਹਨਾਂ ਨੇ ਚੁਕਾਤੀ, ਪਿੱਛੋਂ ਹੋਰ ਗਲੀ ਮਨਜ਼ੂਰ ਕਰਾਤੀ ਤੇ ਉਧਰ ਲਵਾਤੀ। ਉਦੋਂ ਦੇ ਅਸੀਂ ਤਾਂ ਲੜੀ ਜਾਂਦੇ ਇਹਨਾਂ ਨਾਲ। ਸਾਡੀ ਗਲੀ ਜਦੋਂ ਮੀਂਹ ਆਉਂਦਾ ਹੈ, ਜਿਹੜੀ ਭਰਤ ਪਾਈ ਉਹ ਵੀ ਛੱਪੜ 'ਚ ਰੁੜ ਗਈ ਤੇ ਆਹ ਜਿਹੜੇ ਘਰ ਨੀਵੇਂ ਆ ਉਹਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ।
ਤੇ ਲੌਕਟੇਲ ਲੱਗਣੀ ਸੀ ਇੱਥੇ ਬਈ?
ਲੌਕ ਟੇਲ ਮਨਜ਼ੂਰ ਹੋਈ ਸੀਗੀ।
ਅੱਛਾ।
ਤੇ ਲੌਕ ਟੇਲ ਆ ਵੀ ਗਈ ਸੀਗੀ ਤੇ ਪੰਚਾਇਤ ਨੇ ਲੌਕ ਟੇਲ ਇੱਥੋਂ ਚੱਕ ਕੇ ਆ ਕੱਲੀਆਂ ਖਾਲੀਆਂ ਬਣਾਤੀਆਂ ਤੇ ਲੌਕ ਟੇਲ ਹੋਰ ਪਾਸੇ ਲਾਤੀ।
ਤੁਸੀਂ ਵਿਰੋਧ ਨਹੀਂ ਕਰਿਆ ਜਦੋਂ ਲੌਕਟੇਲ ਵਗੈਰਾ ਚੱਕ ਕੇ ਲੈ ਕੇ ਜਾ ਰਹੇ ਸੀਗੇ?
ਬੜਾ ਵਿਰੋਧ ਕੀਤਾ ਜੀ। ਉਹ ਪਰ ਇੱਕ ਦੋ ਘਰਾਂ ਨੂੰ ਉਹਨਾਂ ਨੇ ਪੁਲੀਆਂ ਦਾ ਲਾਲਚ ਲੈ ਕੇ ਦੇਤਾ ਤੇ ਉਹ ਉਧਰ ਉਲਝੇ ਰਹੇ। ਤੇ ਅਸੀਂ ਕਿਹਾ ਸੀ ਚੱਲ ਜਿਹੜਾ ਉਹਨਾਂ ਦਾ ਰੌਲਾ ਹੈ ਉੱਥੋਂ ਤੱਕ ਛੱਡ ਦਿਓ। ਕਿ ਉੱਥੋਂ ਲੈ ਕੇ ਮੁੱਢ ਤੋਂ ਇਹ ਸਕੂਲ ਤੋਂ ਲੈ ਕੇ ਮਨਜ਼ੂਰ ਹੋਈ ਸੀ ਇੱਥੋਂ ਤੱਕ ਆਪਣੇ ਇੱਧਰਲੀ ਸੜਕ ਤੱਕ, ਤੇ ਇਹਨਾਂ ਨੇ ਉਹ ਅੱਧ ਤੇ ਉੱਥੇ ਆ ਕੇ ਛੱਡਤਾ ਕੰਮ ਤੇ ਬਸ ਵਿੱਚ ਹੀ ਰਹਿ ਗਿਆ। ਉਸ ਤੋਂ ਬਾਅਦ ਇਹਨਾਂ ਨੇ ਬਹਾਨਾ ਬਣਾ ਲਿਆ ਵੀ ਤੁਹਾਡੀ ਗਲੀ ਦੇ ਵਿੱਚ ਸਹਿਮਤੀ ਨਹੀਂ ਹੁੰਦੀ ਤੇ ਸਾਡੀ ਤਾਂ ਸਾਰੀ ਗਲੀ ਖੜੀ ਹੈ। ਸਾਰਿਆਂ ਦੀ ਸਹਿਮਤੀ ਉਦੋਂ ਵੀ ਸੀਗੀ ਤੇ ਹੁਣ ਵੀ ਹੈਗੀ।
ਲਖਵੀਰ ਸਿੰਘ ਮੌਜੂਦਾ ਮੈਂਬਰ ਹੈ ਇਸ ਵਾਰਡ ਚੋਂ। ਵੈਸੇ ਤਾਂ ਇਸ ਵਾਰਡ ਦੇ ਵਿੱਚ ਜਿਵੇਂ ਗਰੁੱਪ ਵੰਡੇ ਗਏ ਸੀਗੇ, ਵਾਰਡ ਦੇ ਚਾਰ ਮੈਂਬਰ ਆ ਮੌਜੂਦ। ਜੇਕਰ ਚਾਰੇ ਮੈਂਬਰ ਵੀ ਇਸ ਪੰਚਾਇਤੀ ਪੱਧਰ ਤੇ ਜਿਹੜੇ ਫੰਡ ਹੈਗੇ ਆ ਉਹ ਮਨਜ਼ੂਰ ਕਰਨ ਦਾ ਹੱਕ ਦੇਣ ਸਾਰੇ ਰਲ ਮਿਲ ਕੇ, ਤਾਂ ਵੀ ਇਹ ਗਲੀ ਫੇਰ ਵੀ ਬਣ ਸਕਦੀ ਹੈ। ਪਰ ਜਿਵੇਂ ਕੋਈ ਫੰਡ ਦਾ ਕਹਿੰਦੇ ਵੀ ਫੰਡ ਹੈ ਨਹੀਂ, ਪਰ ਐਡੂ ਤੇ ਫੰਡ ਜੇ ਸਾਡੇ ਕੋਲ ਹੈ ਨਹੀਂ ਤਾਂ ਫਿਰ ਇਹ ਗਲੀਆਂ ਨਹੀਂ ਬਣਦੀਆਂ। ਲਾਰੇ, ਝੂਠੇ ਲਾਰੇ ਕੋਈ ਵੀ ਬੰਦਾ ਕਿਸੇ ਨੂੰ ਨਹੀਂ ਲਾਉਣੇ ਚਾਹੀਦੇ। ਮੈਂ ਤੇ ਇਸ ਗੱਲ ਦੇ ਨਾਲ ਸਹਿਮਤ ਹਾਂ। ਸਾਰੀ ਪੰਚਾਇਤ ਦੇ ਵਿੱਚੋਂ ਸਾਡੀ ਚੋਂ ਮੈਂ ਇਕੱਲਾ ਇੱਕ ਮੈਂਬਰ ਮੌਜੂਦ ਹੋਇਆ ਤੇ ਹੋਰ ਕੋਈ ਵੀ ਇੱਥੇ ਨਹੀਂ ਆਇਆ।
ਇਸ ਗਲੀ ਦੇ ਫਿਰ ਚਾਰ ਮੈਂਬਰ ਸੀਗੇ ਬਾਈ?
ਵਾਰਡਾਂ ਵਿੱਚ ਵੰਡੇ ਗਏ, ਜਿਵੇਂ ਵੀ ਵਾਰਡ ਤੋੜ ਫੋੜ ਕੇ ਕੀਤੇ ਗਏ, ਚਾਰ ਮੈਂਬਰ ਹੈਗੇ ਇਸ ਵਾਰਡ ਦੇ। ਤੇ ਫਿਰ ਚਾਰਾਂ ਮੈਂਬਰਾਂ ਨੂੰ ਵੀ ਜੇ ਇੱਕ ਇੱਕ ਵੋਟ ਸੀਗੀ ਤਾਂ ਉਹਨਾਂ ਦਾ ਹੱਕ ਬਣਦਾ ਸੀ ਇੱਥੇ ਆਉਣ ਦਾ।
ਤੇ ਮੈਂਬਰ ਸਾਹਿਬ, ਫਿਰ ਪਹਿਲਾਂ ਜੇ ਬਣਾਉਣੀ ਨਹੀਂ ਸੀ, ਜਿਸ ਤਰੀਕੇ ਨਾਲ ਮਿੱਟੀ ਪਵਾਈ ਗਈ, ਲੱਗਦਾ ਵੀ ਮਿੱਟੀ ਨਹੀਂ ਪਵਾਉਂਦੇ, ਨਾ ਪਵਾਉਂਦੇ, ਨਾ ਪੜਦੇ।
ਵੈਸੇ ਪਹਿਲਾਂ ਵਾਲੇ ਜਿਹੜਾ ਇਲੈਕਸ਼ਨਾਂ ਤੋਂ ਪਹਿਲਾਂ ਜੋ ਕੁਝ ਹੋਇਆ, ਇਹਨਾਂ ਗਲੀ ਵਾਲਿਆਂ ਨੂੰ ਪਤਾ ਸੀ ਵੀ ਜਿਵੇਂ ਦੂਸਰੀਆਂ ਪਾਸੇ ਜੋ ਵੀ ਇੱਟਾਂ ਡਲੇ ਜੋ ਕੁਝ ਲੱਗ ਚੁੱਕਿਆ ਸੀਗਾ, ਪਰ ਜਿਵੇਂ ਲੋਕ ਟਾਈਲਾਂ ਉੱਧਰ ਲੱਗ ਗਈਆਂ ਸੀ ਤੇ ਇਹ ਗਲੀ 'ਚ ਵੀ ਲੱਗ ਜਾਂਦੀਆਂ ਤੇ ਵੀ ਇਹ ਅੱਜ ਰੋਸ ਨਹੀਂ ਬਣਦਾ ਸੀ ਕਿਸੇ ਕਿਸਮ ਦਾ।
ਇੱਕ ਗੁਰੂਸਰ ਪਿੰਡ ਦੇ ਵਿੱਚ ਗਲੀ ਦਾ ਰੌਲਾ, ਕਹਿੰਦੇ ਪਹਿਲਾਂ ਵੋਟਾਂ ਵੇਲੇ ਇੱਟਾਂ ਸਿੱਟ ਗਏ, ਹੁਣ ਚੱਕ ਕੇ ਲੈ ਗਏ। ਪੰਚਾਇਤ ਵੱਲੋਂ ਕੀ ਸਟੇਟਸ ਆ ਉਹਦਾ?
ਉਹਦਾ ਜੀ 25% ਫੰਡ ਜਿਹੜਾ ਰਹਿੰਦਾ ਸੀ ਨਾ, ਉਹ ਅਜੇ ਰਿਲੀਜ਼ ਨਹੀਂ ਹੋਇਆ ਜੀ। ਜਦੋਂ ਫੰਡ ਰਿਲੀਜ਼ ਹੁੰਦਾ, ਪਹਿਲ ਦੇ ਆਧਾਰ ਤੇ ਆਪਾਂ ਉਹ ਗਲੀਆਂ ਉਹ ਸ਼ੁਰੂ ਕਰਾਂਗੇ ਜੀ। ਕੈਟਲ ਫੇਅਰ ਦਾ ਫੰਡ ਸੀ, ਜਦੋਂ ਵੀ ਰਿਲੀਜ਼ ਹੁੰਦਾ ਜੀ, ਆਪਾਂ ਉਹ ਸ਼ੁਰੂ ਕਰਦੇ ਹਾਂ।